ਨਾ ਏਦਾਂ। ਵਾਹਿਗੁਰੂ ਜੀ ਕਾ ਖਾਲਸਾ, ਇੱਧਰੋਂ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਥੇ ਖੜ੍ਹੇ ਹਾਂ ਆਪਾਂ, ਜਿਹੜਾ ਕਿ ਸੀਟਾਂ ਵਾਲਾ ਪੁਰ ਸੰਗਰੂਰ ਰੋਡ ਪੈਂਦਾ ਸੰਗਤ ਜੀ, ਤੇ ਲਾਗੇ 12-13 ਕਿਲੋ ਅਮਰਗੜ੍ਹ ਆ। ਸੰਗਤ ਜੀ ਦੇਖੋ, ਇਹ ਪੰਜਾਬ 'ਚ ਖੜ੍ਹੇ ਹਾਂ ਆਪਾਂ, ਕੋਈ ਦਿੱਲੀ ਬੰਬੇ ਨਹੀਂ ਖੜ੍ਹੇ ਆਪਾਂ, ਪੰਜਾਬ ਦੇ ਵਿੱਚ ਖੜ੍ਹੇ ਹਾਂ। ਇਹ ਤੁਸੀਂ ਡੇਰਾ ਦੇਖ ਰਹੇ ਹੋ, ਇਹ ਕਿਹਦਾ ਡੇਰਾ ਆ? ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕੀਤੀ ਸੀ 2015 ਵਿੱਚ। ਡੇਰਾ ਸੱਚਾ ਸੌਦਾ, ਪਰ ਆਪਾਂ ਰਾਮ ਰਹੀਮ ਝੂਠਾ, ਝੂਠਾ ਡੇਰਾ। ਤੇ ਸੰਗਤ ਜੀ ਦੇਖੋ, ਇਹ ਪੰਜਾਬ 'ਚ ਇਹਨਾਂ ਦਾ ਡੇਰਾ ਬਣ ਗਿਆ। ਤੇ ਲਾਗੇ ਸੰਗਰੂਰ ਵਿੱਚ ਇੰਨੇ ਇੰਨੇ ਯੋਧੇ ਸਿੰਘ ਰਹਿੰਦੇ ਇੱਥੇ ਲਾਗੇ ਲਾਗੇ। ਮੈਂ ਕਹਿੰਦਾ ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਵੀ ਇਹ ਡੇਰਾ ਪੰਜਾਬ 'ਚ ਬਣ ਕਿੱਦਾਂ ਗਿਆ। ਇਹ ਡੇਰਾ ਪੱਕਾ ਬਣ ਗਿਆ। ਦੇਖੋ, ਦਰਵਾਜ਼ੇ ਖੁੱਲ੍ਹੇ ਆ, ਕੋਈ ਅੰਦਰ ਇਹਨਾਂ ਦੇ ਪ੍ਰੋਗਰਾਮ ਵੀ ਚੱਲਦੇ ਹੋਣੇ ਆ, ਸਾਰਾ ਕੁਛ ਚੱਲਦਾ। ਤੇ Punjab ਵਿੱਚ ਇਹਦਾ ਬਾਈਕਾਟ ਸੀ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਭਈ ਸੱਚੇ ਡੇਰੇ ਸੌਦੇ ਨੂੰ, ਰਾਮ ਰਹੀਮ ਨੂੰ, ਜਿਹੜਾ ਝੂਠਾ ਸੌਦੇ ਵਾਲਾ, ਇਹਨੂੰ ਮੂੰਹ ਨਹੀਂ ਲਾਉਣਾ। ਪਰ ਸੰਗਤ ਜੀ, ਅਸੀਂ ਇੱਥੇ ਇਹਨਾਂ ਦੇ ਵੱਡੇ ਵੱਡੇ ਡੇਰੇ ਬਣਾ ਤੇ। ਇਹ ਬੜੀ ਸ਼ਰਮ ਵਾਲੀ ਗੱਲ ਆ। ਆਹ ਜਿਹੜਾ ਪਿੰਡ ਬਲਾਕ ਭਲਵਾਨ ਵਾਲੇ ਸੰਗਤ ਦਾ ਤੇ ਲਾਗੇ ਅਮਰਗੜ੍ਹ ਵਾਲਿਆਂ ਦਾ, ਸੰਗਰੂਰ ਵਾਲਿਆਂ ਦਾ, ਜਿੰਨਾ ਜਿੰਨਾ ਏਰੀਆ ਲਾਗੇ ਲਾਗੇ ਪੈਂਦਾ ਇਹਦੇ ਲਾਗੇ, ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਡੇਰਾ ਨਵਾਂ ਬਣ ਗਿਆ ਤੇ ਅਸੀਂ ਹੁਣ ਮਰ ਗਏ ਆ। ਸਾਨੂੰ 2015 ਭੁੱਲ ਗਿਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਉਸ ਡੇਰੇ ਵਿੱਚ ਛੋਟੀ ਛੋਟੀ ਬੱਚੀਆਂ ਦਾ ਮਤਲਬ ਬਲਾਤਕਾਰ ਹੋਏ ਸੀ। ਸਾਰੇ ਇੱਥੇ ਮਰ ਗਏ ਆ ਜਿਹੜੇ ਇਹਨਾਂ ਨੇ ਇੱਥੇ ਡੇਰਾ ਪੈਣ ਕਿੱਦਾਂ ਦਿੱਤਾ? ਮੈਂ ਸੰਗਤ ਜੀ ਬੇਨਤੀ ਕਰਦਾ, ਮੇਰੀ ਇੱਕੋ ਵੀਡੀਓ ਪਾਉਣ ਦੀ ਇਹ ਬੇਨਤੀ ਸੀ ਕਿ ਸੰਗਤ ਜੀ, ਇਹ ਤੁਹਾਨੂੰ ਮੈਂ ਐਡਰੈਸ ਦੱਸ ਦਿੱਤਾ, ਉੱਥੇ ਲਿਖਿਆ ਵੀ ਆ ਤੇ ਨੰਬਰ ਵੀ ਆਪਾਂ ਚਾੜਾਂਗੇ ਇਹਨਾਂ ਦਾ। ਬੇਨਤੀ ਆ ਵੀ ਇਹ ਡੇਰਾ ਬੰਦ ਕੀਤਾ ਜਾਵੇ, ਇਹ ਡੇਰੇ ਨੂੰ ਪੱਕੇ ਤੌਰ ਤੇ ਤਾਲੇ ਲਵਾਏ ਜਾਣ, ਨਾ ਕੋਈ ਅੰਦਰ ਨਾ ਕੋਈ ਬਾਹਰ ਜਾਵੇ, ਨਾ ਹੀ ਇਸ ਰਾਮ ਰਹੀਮ ਜਿਹੜਾ ਝੂਠਾ ਸੌਦੇ ਵਾਲੇ ਦਾ ਇੱਥੇ ਕੋਈ ਪ੍ਰਚਾਰ ਹੋ ਸਕੇ, ਕਿਉਂਕਿ Punjab ਵਿੱਚ ਬਾਈਕਾਟ ਆ ਔਰ ਬਾਈਕਾਟ ਰਵਾਂਗੇ ਆਪਾਂ, ਰਹਿਣ ਦਾਂਗੇ, ਕਿਉਂਕਿ ਇਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ। ਉਸ ਤੋਂ ਦਿਨ ਤੋਂ ਅੱਜ 2025 ਚੜ੍ਹ ਗਿਆ, ਬੇਅਦਬੀਆਂ ਹੋ ਰਹੀਆਂ। 2015 ਤੋਂ ਬੇਅਦਬੀ ਸ਼ੁਰੂ ਹੋਈ ਸੀ, ਅੱਜ ਤੱਕ 2025 ਤੱਕ ਬੇਅਦਬੀਆਂ ਹੋ ਰਹੀਆਂ। ਤੇ ਬੇਅਦਬੀ ਕੀਤੀ ਇਸ ਰਾਮ ਰਹੀਮ ਕੁੱਤੇ ਨੇ ਕਹਿ ਕੇ, ਇਹਨੇ ਸ਼ਰੇਆਮ ਬੇਅਦਬੀ ਕਹਿ ਕੇ ਕਰਾਈ ਸੀ, ਗੁਰੂ ਗ੍ਰੰਥ ਸਾਹਿਬ ਜੀ ਸਿੱਖੋ, ਤੁਹਾਡਾ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਕੋਲ ਆ, ਜੇ ਤੁਸੀਂ ਲੈ ਸਕਦੇ ਤਾਂ ਲੈ ਲਓ। ਚੈਲੰਜ ਕਰਕੇ ਸਾਰੀ ਕੋਟਕਪੂਰੇ ਵਿੱਚ ਇਹਨਾਂ ਨੇ ਜਿਹੜੇ ਲਿਖ ਕੇ ਬੈਨਰ ਲਾਏ ਸੀ।
ਬਾਦਲ ਦੀ ਸਰਕਾਰ ਸੀ, ਕੁਛ ਉਸ ਸਮੇਂ ਕਿਸੇ ਸਰਕਾਰ ਨੇ ਕੁਛ ਨਹੀਂ ਕੀਤਾ, ਪੁਲਿਸ ਨੇ ਨਹੀਂ ਕੀਤਾ। ਜਿਹੜੀਆਂ ਸੰਗਤਾਂ ਸਾਡੇ ਵਰਗੀਆਂ ਉੱਥੇ ਬੈਠੇ ਸੀ ਆਪਾਂ, ਤੇ ਜਦੋਂ ਆਪਾਂ ਨਾਮ ਜਪ ਰਹੇ ਸੀ ਸਵੇਰੇ ਅੰਮ੍ਰਿਤ ਵੇਲੇ, ਪੰਜਾਬ ਪੁਲਿਸ ਨੇ ਸਾਡੇ ਤੇ ਕਿੱਦਾਂ ਡਾਂਗਾਂ ਵਰ੍ਹਾ ਕੇ ਸਾਨੂੰ ਬਖੇਰਿਆ ਗਿਆ। ਉਸ ਤੋਂ ਬਾਅਦ ਕੋਈ ਮੋਰਚਾ ਨਹੀਂ ਸੰਗਤ ਜੀ ਲੱਗਾ। ਸੋ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇੱਥੇ ਦੇ ਹੀ, ਮਤਲਬ ਪ੍ਰਿਤਪਾਲ ਸਿੰਘ ਜੀ ਆ, ਉਹ ਸਾਰਾ ਇੱਥੇ ਦਾ ਦੱਸਣਗੇ ਪੂਰਾ ਪ੍ਰੋਪਰ ਜਿਹੜਾ ਐਡਰੈਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਹੋ ਜਾਓ।
ਸਮੂਹ ਸਾਧ ਸੰਗਤ ਜੀਓ, ਪੰਜਾਬ ਦੇ ਵਾਸੀਓ, ਦਾਸ ਦਾ ਨਗਰ ਅਮਰਗੜ੍ਹ ਦੇ ਲਾਗੇ ਪਿੰਡ ਅਲੀਪੁਰ ਹੈ। ਸੋ ਇਹ ਬੜੀ ਹੀ ਨਿਖੇਧੀ ਵਾਲੀ ਗੱਲ ਹੈ ਕਿ ਅਸੀਂ ਪੰਜਾਬ ਦੇ ਅੰਦਰ ਖੜ੍ਹੇ ਹਾਂ। ਜਦੋਂ ਅਸੀਂ ਸੀਟਾਂ ਵਾਲ ਤੋਂ ਸੰਗਰੂਰ ਰੋਡ ਨੂੰ ਜਾਂਦੇ ਹਾਂ, ਨਾਨਕੇ ਵਾਲਾ ਗੁਰਦੁਆਰਾ ਸਾਹਿਬ ਆਉਂਦਾ ਹੈ ਜਿਸ ਰੋਡ ਦੇ ਉੱਪਰ ਸੰਗਰੂਰ ਦੇ ਅੰਦਰ, ਉਸ ਰੋਡ ਤੇ ਅਸੀਂ ਖੜ੍ਹੇ ਹਾਂ।
ਇੱਧਰ ਆ ਜਾ ਰੋਡ ਤੇ, ਆਹ ਰੋਡ। ਹਾਂਜੀ। ਇੱਧਰ।
ਤਕਰੀਬਨ ਭਲਵਾਨ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਦੇ ਉੱਪਰ, ਜਿੱਥੇ ਇੱਕ ਅਖੌਤੀ ਬਲਾਤਕਾਰ ਸੌਦੇ ਸਾਧ ਸਰਸੇ ਵਾਲੇ ਦਾ ਡੇਰਾ ਖੁੱਲ੍ਹ ਚੁੱਕਿਆ ਹੈ, ਨਵਾਂ ਹੀ ਬਣਿਆ ਹੈ। ਪਹਿਲਾਂ ਤਾਂ ਅਸੀਂ ਭਲਵਾਨ ਨਿਵਾਸੀ, ਸੀਟਾਂਵਾਲ ਨਿਵਾਸੀ, ਅਲੀਪੁਰ ਨਿਵਾਸੀ, ਜੋ ਇਹ ਪਿੰਡ ਹੈਗਾ, ਜੋ ਇਸ ਪਿੰਡ ਦੇ ਵਿੱਚ, ਇਹ ਪਿੰਡ ਦੇ ਜੋ ਨਿਵਾਸੀ ਹਨ, ਉਹਨਾਂ ਨੂੰ ਬੜੀ ਹੀ ਨਿੰਦਣ ਵਾਲੀ ਗੱਲ ਹੈ ਖਾਲਸਾ ਜੀਓ, ਮੈਂ ਸਮਝਦਾ ਵੀ ਲਾਹਨਤਾਂ ਨੇ ਉਸ ਬਲਾਤਕਾਰੀ ਸੌਦਾ ਸਾਧ ਦਾ ਡੇਰੇ ਦਾ, ਜਿਸ ਨੇ ਬਲਾਤਕਾਰ ਕੀਤੇ ਹਨ, ਮਨੁੱਖਤਾ ਦਾ ਘਾਣ ਕੀਤਾ ਹੈ, ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਬੇਇੱਜ਼ਤੀਆਂ ਕੀਤੀਆਂ ਹਨ ਅਤੇ ਖਾਸ ਕਰਕੇ ਮੁੱਖ ਦੋਸ਼ੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ ਹਨ ਅਤੇ ਉਸ ਦੇ ਚੇਲੇ ਅੱਜ ਵੀ ਇਹ ਬੇਅਦਬੀਆਂ ਕਰਨ ਦੇ ਲਈ ਉਤਸ਼ਾਹੂ ਹਨ।
ਗੁਰੂ ਗ੍ਰੰਥ ਸਾਹਿਬ ਦੀ
ਸੋ ਖਾਲਸਾ ਜੀ, ਪੰਜਾਬ ਵਾਸੀਓ, ਤੁਹਾਨੂੰ ਜਾਗਣਾ ਪਵੇਗਾ। ਇਹ ਰਾਜਨੀਤਿਕ ਲੋਕ, ਭਾਵੇਂ ਰਾਜਨੀਤਿਕ ਲੋਕ ਕੋਈ ਵੀ ਹੋਣ, ਭਾਵੇਂ ਆਮ ਆਦਮੀ ਪਾਰਟੀ ਵਾਲੇ ਹੋਣ, ਭਾਵੇਂ ਕੌਮੀ ਗੱਦਾਰ ਬਾਦਲ ਕੇ ਹੋਣ, ਭਾਵੇਂ RSS ਹੋਵੇ, ਭਾਵੇਂ ਕਾਂਗਰਸ ਵਾਲੇ ਹੋਣ, BJP ਵਾਲੇ ਹੋਣ, ਇਹ ਪੰਜਾਬ ਦੇ ਅੰਦਰ ਡੇਰੇਦਾਰਾਂ ਨੂੰ ਪਹਿਲ ਦਿੰਦੇ ਹਨ ਵੋਟਾਂ ਦੀ ਖਾਤਰ। ਸੋ ਖਾਲਸਾ ਜੀ, ਇਹ ਸਮੁੱਚੇ ਕੱਲੇ ਕੱਲੇ ਪੰਜਾਬ ਦੇ ਬੱਚੇ ਨੂੰ, ਮਾਈ ਭਾਈ ਨੂੰ ਆਪ ਜਾਗਣਾ ਪਵੇਗਾ, ਤਾਂ ਕਰਕੇ ਨਸ਼ੇ ਤੋਂ ਵੀ ਪੰਜਾਬ ਨੂੰ ਬਚਾਇਆ ਜਾ ਸਕੇ। ਸੋ ਖਾਲਸਾ ਜੀ, ਅਤੇ ਇਸ ਤਰ੍ਹਾਂ ਦੇ ਜੋ ਕਰਮਕਾਂਡੀ ਪਖੰਡੀ ਹਨ, ਇਹਨਾਂ ਤੋਂ ਵੀ ਆਪਣੇ ਮਨੁੱਖਾ ਜੀਵਨ ਨੂੰ ਬਚਾਇਆ ਜਾਵੇ। ਸੋ ਇਹ ਇਲਾਕਾ ਨਿਵਾਸੀਆਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਹਾਂ ਕਿ ਜਿੰਨਾ ਸਮਾਂ ਇਹਨਾਂ ਨੂੰ ਤੁਸੀਂ ਬੰਦ ਨਹੀਂ ਕਰਵਾਉਂਦੇ ਹੈਗੇ, ਸੋ ਇਹਨਾਂ ਪੰਚਾਇਤਾਂ ਨੂੰ ਵੀ, ਗੁਰੂ ਘਰ ਦੇ ਪ੍ਰਬੰਧਕ ਮੈਂਬਰਾਂ ਨੂੰ ਵੀ ਅਤੇ ਜਿਹੜੇ ਇਸ ਇਲਾਕੇ ਦੇ ਸੰਤ ਮਹਾਂਪੁਰਖ ਬਾਬੇ ਪ੍ਰਚਾਰਕ ਹਨ, ਉਹ ਵੀ ਮੁੱਖ ਦੋਸ਼ੀ ਹਨ, ਜੋ ਆਪਣੀ ਆਵਾਜ਼ ਨੂੰ ਨਹੀਂ ਉਠਾਉਂਦੇ ਹੈਗੇ, ਮੂੰਹਾਂ ਦੇ ਉੱਪਰ ਸੱਚ ਬੋਲਣ ਦੇ ਲਈ ਸਿੱਕਣੀਆਂ ਲਾ ਲੈਂਦੇ ਹਨ। ਸੋ ਖਾਲਸਾ ਜੀ, ਦਾਸ ਨੂੰ ਮਹਾਰਾਜ ਨੇ ਜਿੰਨਾ ਸੇਵਾ ਬਖਸ਼ੀ ਆ, ਨਿਸ਼ਕਾਮ ਸੇਵਾ ਕਰਾਂਗੇ ਖਾਲਸਾ ਜੀ, ਜੋ ਵੀ ਕਰ ਰਹੇ ਹਾਂ।
ਸੋ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਭਾਈ ਦਵਿੰਦਰ ਸਿੰਘ ਜੀ Satkar commity ਵਾਲੇ, ਅੱਜ ਅਸੀਂ ਕਿਸੇ ਮਸਲੇ ਦੇ ਵਿੱਚ ਭਾਈ ਆਪਣੇ ਵਾਹਿਗੁਰੂ ਭਿੰਦਰ ਸਿੰਘ ਭਲਵਾਨ ਜੀ ਨੂੰ ਮਿਲਣ ਗਏ ਤੇ Shiromani committee member Bhinder Singh Bhalwan ji ਨੂੰ ਮਿਲਣ ਗਏ ਤੇ ਜਦੋਂ ਇਸ ਡੇਰੇ ਬਾਰੇ ਦੇਖਿਆ ਤਾਂ ਮਨ ਸਾਡਾ ਬਹੁਤ ਦੁਖੀ ਹੋਇਆ ਕਿ ਪੰਜਾਬ ਦੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਹਨ।
ਭਲਵਾਨ ਸ਼੍ਰੋਮਣੀ committee member.
ਸੋ ਪੰਜਾਬ ਨੂੰ ਕੁਝ ਵੀ ਨਹੀਂ ਹੋਇਆ। ਅੱਜ ਸਾਡੀ ਜਿਹੜੀ ਨੌਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ, ਇਹਦਾ ਮੁੱਖ ਕਾਰਨ ਇਹੀ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵਿਛੜ ਕਰਕੇ ਅਖੌਤੀ ਡੇਰੇਦਾਰਾਂ ਨੂੰ ਮੰਨਣਾ, ਕਰਮਕਾਂਡੀਆਂ ਨੂੰ ਮੰਨਣਾ, ਇਹ ਮੁੱਖ ਵਿਸ਼ਾ ਹੈ ਅੱਜ। ਸੋ ਖਾਲਸਾ ਜੀ, ਇਹਦੇ ਵਿੱਚ ਦਾਸ ਵੱਲੋਂ ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਹਾਂ, ਜਿੰਨਾ ਸਮਾਂ ਹਰ ਇੱਕ ਪਿੰਡ ਦਾ, ਹਰ ਇੱਕ ਕਸਬੇ ਦਾ, ਹਰ ਇੱਕ ਸ਼ਹਿਰ ਦਾ ਮਾਈ ਭਾਈ, ਬੱਚਾ, ਬਜ਼ੁਰਗ ਆਪਣੀਆਂ ਮਰੀਆਂ ਹੋਈਆਂ ਜ਼ਮੀਰਾਂ ਨਹੀਂ ਜਗਾਉਂਦਾ ਹੈਗਾ ਖਾਲਸਾ ਜੀ, ਓਨਾ ਸਮਾਂ ਪੰਥ ਦਾ, ਕੌਮ ਦਾ, ਮਨੁੱਖਤਾ ਦਾ ਭਲਾ ਨਹੀਂ ਹੋਇਆ, ਪੰਜਾਬ ਨੂੰ ਕੁਝ ਨਹੀਂ ਹੋਇਆ। ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹਨ ਖਾਲਸਾ ਜੀ, ਉਹਨਾਂ ਦੇ ਪ੍ਰਤੀ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਪਵੇਗਾ ਤਾਂ ਕਿ ਇਹ ਅਖੌਤੀ ਡੇਰੇ ਹਨ, ਇਹ ਬੰਦ ਹੋ ਸਕਣ, ਬੁਰਾਈਆਂ ਬੰਦ ਹੋ ਸਕੇ, ਨਸ਼ੇ ਬੰਦ ਹੋਣ, ਭ੍ਰਿਸ਼ਟਾਚਾਰ ਬੰਦ ਹੋ ਸਕੇ। ਦਾਸ ਵੱਲੋਂ ਸੌਦਾ ਸਾਧ ਅਖੌਤੀ ਡੇਰੇਦਾਰ ਸਰਸੇ ਵਾਲਾ, ਭਾਵੇਂ ਅਖੌਤੀ ਬਿਆਸ ਵਾਲਾ ਹੋਵੇ ਜਾਂ ਕੋਈ ਵੀ ਕਰਮਕਾਂਡੀ ਪਖੰਡੀ ਹੋਵੇ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਅਤੇ ਕਰਦੇ ਰਹਾਂਗੇ। ਇੰਨੀ ਕੁ ਬੇਨਤੀ ਪ੍ਰਵਾਨ, ਸਖਤ ਨਿਖੇਧੀ ਹੈ ਇਸ ਬਲਾਤਕਾਰੀ ਸੌਦਾ ਸਾਧ ਦੀ। ਇੰਨੀ ਕੁ ਬੇਨਤੀ ਦਾਸ ਦੀ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਗੱਲ ਦੱਸੀ, ਦੇਖੋ ਇਹ ਰੋਡ ਤੇ ਆ। ਮੈਂ ਸੰਗਤ ਜੀ ਬੇਨਤੀ ਕਰਦਾ ਫਿਰ ਆਪਣੇ ਆਪਣੇ ਸਾਰੇ ਪਛਾਣੋ, ਇਹ ਜਿਹੜੇ ਹੈਗੇ ਆ ਡੇਰੇ ਬਿਲਕੁਲ ਬੰਦ ਕਰਾਓ ਇਹਨਾਂ ਦੇ। ਖਾਸ ਕਰਕੇ ਇਹਨਾਂ ਨੇ ਸਿੱਖੀ ਦਾ ਘਾਣ ਕੀਤਾ ਡੇਰਿਆਂ ਨੇ, ਉਹਨਾਂ ਕਿਸੇ ਨੇ ਘਾਣ ਨਹੀਂ ਕੀਤਾ। ਸੋ ਸੰਗਤ ਜੀ, ਡੇਰੇ ਤੇ ਆਪਾਂ ਕਾਰਵਾਈ ਪਾਵਾਂਗੇ, ਪ੍ਰਸ਼ਾਸਨ ਨੂੰ ਦੇਵਾਂਗੇ ਲਿਖਤੀ ਕਰਕੇ ਵੀ ਇਹ ਡੇਰਾ ਇਹ ਜਿੰਦਾ ਲੱਗੇ, ਬੰਦ ਹੋਵੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਡੇਰਾ ਰਾਮ ਰਹੀਮ ਝੂਠੇ ਸਾਧ ਦਾ ਇੱਥੇ ਡੇਰਾ ਕੋਈ ਨਹੀਂ ਪਾ ਸਕਦਾ ਪੰਜਾਬ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਅੰਦਰ ਜਿੰਨੇ ਵੀ ਡੇਰੇ ਹਨ, ਇਕੱਲੇ ਇਹੀ ਡੇਰੇ ਨਹੀਂ ਖਾਲਸਾ ਜੀ, ਇਹ ਪੰਥ ਨੂੰ ਆਪ ਜਾਗਣਾ ਪਵੇਗਾ। ਸਾਰੇ ਡੇਰੇ ਬੰਦ ਹੋਣੇ ਚਾਹੀਦੇ ਹਨ ਇਸ ਤਰ੍ਹਾਂ ਦੇ ਅਖੌਤੀ ਸਾਧਾਂ ਦੇ ਡੇਰੇ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।